ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵਿੱਚ ਅਸੀਂ Chhattisgarh High Court ਵੱਲੋਂ ਲਗਭਗ ਤਿੰਨ ਹਜ਼ਾਰ ਬੀਐਡ ਅਧਿਆਪਕਾਂ ਨੂੰ ਹਟਾ ਕੇ ਉਹਨਾਂ ਦੀ ਜਗ੍ਹਾ ਡੀਐਲ ਉਮੀਦਵਾਰਾਂ ਨੂੰ ਲਗਾਉਣ ਦੇ ਫੈਸਲੇ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਅੱਜ ਦੇ ਘੋਰ ਬੇਰੁਜ਼ਗਾਰੀ ਦੇ ਯੁੱਗ ਵਿੱਚ ਹਰ ਨੌਜਵਾਨ ਸਰਕਾਰੀ ਨੌਕਰੀ ਪ੍ਰਾਪਤ ਕਰਨ ਦੀ ਦੌੜ ਵਿੱਚ ਸ਼ਾਮਲ ਹੈ ਤੇ ਕੱਟ ਥਰੋਟ ਕੰਪੀਟੀਸ਼ਨ ਉਹਨਾਂ ਵਿੱਚ ਨੌਕਰੀ ਪ੍ਰਾਪਤ ਕਰਨ ਲਈ ਚੱਲ ਰਿਹਾ ਹੈ। ਪਿਛਲੇ ਚਾਰ ਪੰਜ ਸਾਲਾਂ ਤੋਂ ਬੀਐਡ ਵਰਸਸ bstc ਯਾਨੀ ਈਟੀਟੀ ਉਮੀਦਵਾਰਾਂ ਵਿੱਚ ਪ੍ਰਾਇਮਰੀ ਸਿੱਖਿਆ ਵਿੱਚ ਭਰਤੀ ਨੂੰ ਲੈ ਕੇ ਵਿਵਾਦ ਚੱਲਦਾ ਆ ਰਿਹਾ ਹੈ। ਐਨ ਸੀ ਟੀ ਈ ਦੇ ਜੂਨ ਵੀਹ ਸੌ ਅਠਾਰਾਂ ਦੇ ਇੱਕ ਪਾਸ ਕੀਤੇ ਹੋਏ ਰੂਲ ਤੇ ਗਜਟ ਨੋਟੀਫਿਕੇਸ਼ਨ, ਜਿਸ ਵਿੱਚ ਕਿ ਪ੍ਰਾਇਮਰੀ ਸਕੂਲਾਂ ਵਿੱਚ ਬੀਐਡ ਕੈਂਡੀਡੇਟਸ ਨੂੰ ਸ਼ਾਮਲ ਕਰਨ ਦੇ ਫੈਸਲੇ ਕਰਕੇ ਇੱਕ ਬਹੁਤ ਵੱਡਾ ਵਿਵਾਦ ਦੋਹਾਂ ਹੀ ਤਰ੍ਹਾਂ ਦੇ ਉਮੀਦਵਾਰਾਂ ਵਿੱਚ ਪੈਦਾ ਹੋ ਗਿਆ ਸੀ। ਰਾਜਸਥਾਨ ਦੀ ਜੋਧਪੁਰ ਹਾਈ ਕੋਰਟ ਦੁਆਰਾ ਐਨ ਸੀ ਟੀ ਈ ਦੇ ਇਸ ਨਿਯਮ ਨੂੰ ਰੱਦ ਕਰਨ ਤੋਂ ਬਾਅਦ ਮਾਣਯੋਗ ਸੁਪਰੀਮ ਕੋਰਟ ਵਿੱਚ ਬੀਐਡ ਵਰਸਸ bstc ਯਾਨੀ ਈਟੀਟੀ ਪ੍ਰਾਇਮਰੀ ਸਿੱਖਿਆ ਵਿੱਚ ਬੀਐਡ ਦੀ ਐਂਟਰੀ ਸੰਬੰਧੀ ਕੇਸ ਲੰਬਾ ਸਮਾਂ ਚੱਲਦਾ ਰਿਹਾ ਸੀ ਤੇ ਕਈ ਸੁਣਵਾਈਆਂ ਤੋਂ ਬਾਅਦ ਗਿਆਰਾਂ ਅਗਸਤ ਵੀਹ ਸੌ ਤੇਈ ਨੂੰ ਫੈਸਲਾ bstc ਯਾਨੀ ਈਟੀਟੀ ਦੇ ਹੱਕ ਦੇ ਵਿੱਚ ਆਇਆ ਸੀ। ਪਰੰਤੂ ਛੱਤੀਸਗੜ੍ਹ ਵਿੱਚ ਸਰਕਾਰੀ ਨੌਕਰੀ ਦੇ ਵਾਸਤੇ ਸਤੰਬਰ ਦੋ ਹਜ਼ਾਰ ਤੇਈ ਵਿੱਚ ਬੀਐਡ ਉਮੀਦਵਾਰਾਂ ਨੂੰ ਵੀ ਪ੍ਰਾਇਮਰੀ ਸਹਾਇਕ ਟੀਚਰ ਦੀ ਭਰਤੀ ਲਈ ਅਲਾਉ ਕਰ ਦਿੱਤਾ ਗਿਆ ਸੀ ਤੇ ਉਹਨਾਂ ਦੀ ਅਪੁਆਇੰਟਮੈਂਟ ਸਤੰਬਰ ਵੀਹ ਸੌ ਤੇਈ ਵਿੱਚ ਕਰ ਦਿੱਤੀ ਗਈ ਸੀ। ਦਰਅਸਲ ਛੱਤੀਸਗੜ੍ਹ ਸਰਕਾਰ ਨੇ ਇੱਕ ਐਡਵਰਟੀਜ਼ਮੈਂਟ ਦਿੱਤੀ ਸੀ, ਜਿਸ ਵਿੱਚ ਉਹਨਾਂ ਨੇ ਬੀਐਡ ਕੈਂਡੀਡੇਟਸ ਨੂੰ ਵੀ ਫਾਰਮ ਭਰਨ ਦੇ ਵਾਸਤੇ ਐਲੀਜੀਬਲ ਕਰ ਦਿੱਤਾ ਸੀ ਤੇ ਉਹਨਾਂ ਨੂੰ ਅਲਾਉ ਕੀਤਾ ਸੀ, ਜਿਸ ਤਹਿਤ ਕਿ ਇੱਕ ਟੈਸਟ ਵਿੱਚ ਬਹੁਤ ਸਾਰੇ ਬੀਐਡ ਕੈਂਡੀਡੇਟਸ ਵੀ ਸਫਲ ਹੋ ਗਏ ਸਨ ਤੇ ਇਸ ਤਰ੍ਹਾਂ ਕਰਕੇ ਸਤੰਬਰ ਦੋ ਹਜ਼ਾਰ ਤੇਈ ਵਿੱਚ ਉਹਨਾਂ ਨੂੰ ਪ੍ਰਾਇਮਰੀ ਸਿੱਖਿਆ ਵਾਸਤੇ ਬਤੌਰ ਸਹਾਇਕ ਟੀਚਰ ਅਪੁਆਇੰਟ ਕਰ ਦਿੱਤਾ ਗਿਆ ਸੀ। ਪਰੰਤੂ ਦੋ ਅਪ੍ਰੈਲ ਵੀਹ ਸੌ ਚੌਵੀ ਨੂੰ Chhattisgarh High Court ਦੁਆਰਾ ਫੈਸਲਾ ਬੀਐਡ ਕੈਂਡੀਡੇਟਸ ਦੇ ਵਿਰੁੱਧ ਦਿੱਤਾ ਗਿਆ, ਜਿਸ ਦੇ ਵਿਰੁੱਧ ਛੱਤੀਸਗੜ੍ਹ ਸਰਕਾਰ ਨੇ ਤੇ ਬੀਐਡ ਕੈਂਡੀਡੇਟਸ ਨੇ ਮਾਣਯੋਗ ਸੁਪਰੀਮ ਕੋਰਟ ਵਿੱਚ ਇੱਕ ਐਸ ਐਲ ਪੀ ਦਾਇਰ ਕਰ ਦਿੱਤੀ ਸੀ, ਪਰੰਤੂ ਉੱਥੋਂ ਵੀ ਉਹਨਾਂ ਨੂੰ ਕੋਈ ਰਾਹਤ ਨਹੀਂ ਸੀ ਮਿਲੀ ਤੇ ਐਸ ਐਲ ਪੀ ਡਿਸਮਿਸ ਕਰ ਦਿੱਤੀ ਗਈ ਔਰ ਜੋ ਕੇਸ ਸੀ Chhattisgarh High Court ਵਿੱਚ ਵਾਪਸ ਕਰ ਦਿੱਤਾ ਗਿਆ ਸੀ। ਹੁਣ ਤੀਹ ਦਸੰਬਰ ਵੀਹ ਸੌ ਚੌਵੀ ਨੂੰ Chhattisgarh High Court ਨੇ ਇੱਕ ਕੰਟੈਂਪਟ ਆਫ ਕੋਰਟ ਕੇਸ ਵਿੱਚ ਸਖਤ ਫੈਸਲਾ ਸੁਣਾਇਆ ਹੈ ਕਿ ਬੀਐਡ ਕੈਂਡੀਡੇਟਸ ਜੋ ਹਨ ਉਹ ਐਲੀਜੀਬਲ ਨਹੀਂ ਹਨ, ਜਿਸ ਦੇ ਸਿੱਟੇ ਵਜੋਂ ਹੁਣ ਤਕਰੀਬਨ ਤਿੰਨ ਹਜ਼ਾਰ ਬੀਐਡ ਟੀਚਰਾਂ ਨੂੰ ਨੌਕਰੀ ਤੋਂ ਹੱਥ ਧੋਣੇ ਪੈਣਗੇ ਤੇ ਉਹਨਾਂ ਦੀ ਜਗ੍ਹਾ ਤੇ ਡੀਐਲ ਉਮੀਦਵਾਰਾਂ ਨੂੰ ਤਾਇਨਾਤ ਕਰਨ ਦੀ ਪ੍ਰਕਿਰਿਆ ਸ਼ੁਰੂ ਹੋ ਸਕਦੀ ਹੈ। ਇਸ ਸੰਬੰਧੀ ਐਜੂਕੇਸ਼ਨ ਸੈਕਟਰੀ ਨੇ ਸਿੱਖਿਆ ਵਿਭਾਗ ਨੂੰ ਹੁਕਮ ਕੀਤੇ ਸਨ ਤੇ ਜਿਨ੍ਹਾਂ ਨੇ ਕਿ ਅੱਗੇ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਕਰੜੀ ਹਦਾਇਤ ਦਿੰਦੇ ਹੋਏ ਨੌਕਰੀ ਤੋਂ ਬਰਖਾਸਤ ਕਰਨ ਵਾਸਤੇ ਤਿੰਨ ਹਜ਼ਾਰ ਬੀਐਡ ਅਧਿਆਪਕਾਂ ਨੂੰ ਨੌਕਰੀ ਤੋਂ ਬਰਖਾਸਤ ਕਰਨ ਦੇ ਹੁਕਮ ਦੇ ਦਿੱਤੇ ਸਨ ਤੇ ਇਸ ਫੈਸਲੇ ਦੇ ਨਾਲ ਬੀਐਡ ਸਹਾਇਕ ਸਿੱਖਿਆ ਟੀਚਰ ਨੌਕਰੀ ਤੋਂ ਹੱਥ ਧੋ ਬੈਠੇ ਹਨ ਅਤੇ ਇਸ ਸੰਬੰਧੀ ਬਕਾਇਦਾ ਉਹਨਾਂ ਨੂੰ ਆਰਡਰ ਜੋ ਹਨ ਉਹ ਵੀ ਦਿੱਤੇ ਜਾ ਰਹੇ ਹਨ। ਕਿਸੇ ਤੋਂ ਵੀ ਰੁਜ਼ਗਾਰ ਖੁੱਸ ਜਾਣਾ ਕੋਈ ਛੋਟੀ ਮੋਟੀ ਗੱਲ ਤਾਂ ਹੈ ਨਹੀਂ। ਵੈਸੇ ਉਹਨਾਂ ਨੂੰ ਰਾਹਤ ਥੋੜ੍ਹੀ ਜਿਹੀ ਦਿੱਤੀ ਗਈ ਹੈ ਕਿ ਸੱਤ ਦਿਨਾਂ ਦੇ ਵਿੱਚ ਉਹ ਆਪਣਾ ਦਾਅਵਾ ਜ਼ਿਲ੍ਹਾ ਜ਼ਿਲ੍ਹਾ ਸਿੱਖਿਆ ਅਫਸਰਾਂ ਕੋਲ ਕਰ ਸਕਦੇ ਹਨ ਕਿ ਉਹ ਨੌਕਰੀ ਵਾਸਤੇ ਐਲੀਜੀਬਲ ਹਨ, ਪਰੰਤੂ ਇਸ ਦੇ ਵਾਸਤੇ ਆਉਣ ਵਾਲਾ ਸਮਾਂ ਦੱਸੇਗਾ ਕਿ ਕੀ ਉਹਨਾਂ ਨੂੰ ਕੋਈ ਇਸ ਸੰਬੰਧੀ ਰਾਹਤ ਦਿੱਤੀ ਜਾਂਦੀ ਹੈ ਜਾਂ ਫਿਰ ਨੌਕਰੀ ਤੋਂ ਬਰਖਾਸਤ ਕਰਨ ਦੇ ਹੁਕਮ ਜਿਉਂ ਦੇ ਤਿਉਂ ਬਰਕਰਾਰ ਰਹਿੰਦੇ ਹਨ। ਇਸ ਬਾਰੇ ਅਜੇ ਕੁਛ ਵੀ ਨਹੀਂ ਕਿਹਾ ਜਾ ਸਕਦਾ। ਇਸ ਫੈਸਲੇ ਨਾਲ ਨੌਕਰੀ ਤੋਂ ਕੱਢੇ ਗਏ ਤਿੰਨ ਹਜ਼ਾਰ ਬੀਐਡ ਸਹਾਇਕ ਸਿੱਖਿਆ ਟੀਚਰਾਂ ਨੇ ਜ਼ੋਰਦਾਰ ਧਰਨੇ ਪ੍ਰਦਰਸ਼ਨ ਰਾਏਪੁਰ ਵਿੱਚ ਸ਼ੁਰੂ ਕੀਤੇ ਹੋਏ ਹਨ। ਉਹਨਾਂ ਦੀ ਮੰਗ ਹੈ ਕਿ ਚਾਹੇ ਡੀਐਡ ਅਧਿਆਪਕਾਂ ਨੂੰ ਨੌਕਰੀ ਤੇ ਰੱਖ ਲਿਆ ਜਾਵੇ, ਪਰੰਤੂ ਬੀ ਬੀਐਡ ਸਹਾਇਕ ਸਿੱਖਿਆ ਟੀਚਰ ਜੋ ਕਿ ਪੰਦਰਾਂ ਮਹੀਨੇ ਦੀ ਸਰਵਿਸ ਵੀ ਕਰ ਚੁੱਕੇ ਹਨ, ਉਹਨਾਂ ਨੂੰ ਕੋਈ ਰਸਤਾ ਕੱਢ ਕੇ ਨੌਕਰੀ ਤੇ ਬਰਕਰਾਰ ਰੱਖਿਆ ਜਾਵੇ। ਉਹਨਾਂ ਦਾ ਛੱਤੀਸਗੜ੍ਹ ਸਰਕਾਰ ਪ੍ਰਤੀ ਰੋਸ ਹੈ ਕਿ ਸਰਕਾਰ ਨੇ ਉਹਨਾਂ ਦੀ ਨੌਕਰੀ ਬਚਾਉਣ ਲਈ ਕੋਈ ਹੋਰ ਵਿਚਕਾਰਲਾ ਰਸਤਾ ਕਿਉਂ ਨਹੀਂ ਕੱਢਿਆ। ਦਰਅਸਲ ਐਨ ਸੀ ਟੀ ਈ ਦਾ ਅਠਾਈ ਜੂਨ ਵੀਹ ਸੌ ਅਠਾਰਾਂ ਦਾ ਰੂਲ ਹੀ ਇਸ ਸਾਰੇ ਵਿਵਾਦ ਦੀ ਜੜ੍ਹ ਬਣਿਆ ਹੈ, ਜਿਸ ਰਾਹੀਂ ਬੀਐਡ ਕੈਂਡੀਡੇਟਸ ਨੂੰ ਪ੍ਰਾਇਮਰੀ ਸਿੱਖਿਆ ਭਰਤੀ ਵਿੱਚ ਐਲੀਜੀਬਲ ਕਰਾਰ ਦਿੱਤਾ ਗਿਆ ਸੀ, ਪਰੰਤੂ ਬਾਅਦ ਵਿੱਚ ਉਸ ਰੂਲ ਨੂੰ ਜੋਧਪੁਰ ਹਾਈ ਕੋਰਟ ਆਫ ਰਾਜਸਥਾਨ ਨੇ ਡਿਸਮਿਸ ਕਰ ਦਿੱਤਾ ਸੀ, ਯਾਨੀ ਕਿ ਉਸ ਰੂਲ ਨੂੰ ਨਹੀਂ ਸੀ ਮੰਨਿਆ। ਪੰਜਾਬ ਵਿੱਚ ਈ ਟੀ ਟੀ ਤੇਈ ਚੌਂਹਠ ਭਰਤੀ ਵੀ ਮਾਣਯੋਗ Punjab and Haryana High Court ਵਿੱਚ ਲਗਭਗ ਦੋ ਸਾਲਾਂ ਲਈ ਇਸੇ ਕਾਰਨ ਹੀ ਫਸੀ ਰਹੀ ਸੀ ਤੇ ਇੱਕ ਸਟੇਜ ਤੇ ਤਾਂ ਭਰਤੀ ਸਟੱਕ ਆਫ ਹੋਣ ਦੀ ਤੱਕ ਦੀ ਨੌਬਤ ਵੀ ਆ ਗਈ ਸੀ।
ਜੇਕਰ ਹੁਣ ਇਹ ਭਰਤੀ ਬਹਾਲ ਕਿਸੇ ਤਰ੍ਹਾਂ ਦੇ ਨਾਲ ਕੋਰਟ ਵਿੱਚੋਂ ਹੋਈ ਵੀ ਹੈ, ਤਾਂ ਹੁਣ ਕਿਸੇ ਨਾ ਕਿਸੇ ਬਹਾਨੇ ਸਰਕਾਰ ਟਾਲ ਮਟੋਲ ਕਰਕੇ ਇਹ ਭਰਤੀ ਪੂਰੀ ਕਰ ਹੀ ਨਹੀਂ ਰਹੀ ਤੇ ਜਿਸ ਕਰਕੇ E T T ਤੇਈ ਚੌਂਹਠ ਦੇ ਕੈਂਡੀਡੇਟ ਜੋ ਹਨ, ਉਹ ਬਹੁਤ ਹੀ ਬਹੁਤ ਹੀ ਟੈਨਸ਼ਨ ਵਿੱਚ ਹਨ ਤੇ ਪਤਾ ਨਹੀਂ ਕਦੋਂ ਇਹ ਭਰਤੀ ਪੂਰੀ ਕੀਤੀ ਜਾਵੇਗੀ। ਇਹੀ ਹਾਲਤ E T T ਉਨਾਹਠ ਚੁਰਾਨਵੇਂ ਭਰਤੀ ਦੀ ਹੈ, ਜਿੱਥੇ ਸਰਕਾਰ ਦੁਆਰਾ ਰਹਿੰਦੀਆਂ ਕੈਟਾਗਰੀਆਂ ਲਈ ਚੁਆਇਸ ਆਫ ਸਟੇਸ਼ਨ the portal ਅਜੇ ਤੱਕ ਖੋਲ੍ਹਿਆ ਨਹੀਂ ਤੇ ਇਸ ਦੇ ਸੰਬੰਧੀ ਲਾਰੇ ਤੇ ਲਾਰਾ ਲਗਾਇਆ ਜਾ ਰਿਹਾ ਹੈ। ਪਤਾ ਨਹੀਂ ਸਰਕਾਰ ਦੀ ਇਸ ਪ੍ਰਤੀ ਕੀ ਇੱਛਾ ਹੈ ਤੇ ਕਦੋਂ ਸਰਕਾਰ E T T ਉਨਾਹਠ ਚੁਰਾਨਵੇਂ ਭਰਤੀ ਨੂੰ ਪੂਰਾ ਕਰੇਗੀ। ਇਸ ਤਰ੍ਹਾਂ ਕਰਕੇ ਪੰਜਾਬ ਦੇ ਵਿੱਚ E T T ਤੇਈ ਚੌਂਹਠ ਤੇ E T T ਉਨਾਹਠ ਚੁਰਾਨਵੇਂ ਭਰਤੀ ਦੇ ਉਮੀਦਵਾਰਾਂ ਨੇ ਇੱਕ ਸਾਂਝਾ ਮੋਰਚਾ, ਸਾਂਝਾ ਫਰੰਟ ਵੀ ਬਣਾਇਆ ਹੈ, ਪਰੰਤੂ ਲੱਖ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਸਰਕਾਰ ਦੇ ਕੰਨਾਂ ਦੇ ਉੱਤੇ ਜੂੰ ਨਹੀਂ ਸਰਕ ਰਹੀ ਤੇ ਭਰਤੀ ਡਾਇਰੈਕਟੋਰੇਟ ਇਹਨਾਂ ਦੋਹਾਂ ਹੀ ਭਰਤੀਆਂ ਨੂੰ ਅਜੇ ਲਟਕਾ ਕੇ ਹੀ ਰੱਖੇ ਚਲਾ ਜਾ ਰਿਹਾ ਹੈ। ਇਹ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਇਹ ਭਰਤੀਆਂ ਕਦੋਂ ਪੂਰੀਆਂ ਕੀਤੀਆਂ ਜਾਂਦੀਆਂ ਹਨ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।